ਤੇ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ गुरु सतनाम वाहे गुरु सतनाम vahigru. गुरु vahigru. वाहे गुरु Satnam vahe Guru. vahe Guru. Satnam vahe Guru. vahe Guru. vahe Guru. vahe Guru. Sat ਸਤਨਾਮ ਸ੍ਰੀ ਵਾਹਿਗੁਰੂ ਸਤ ਜੀ ਤਨਾ ਸ੍ਰੀ ਮਹਲਾ 3 ਘਰ ਦੂਜਾ ਚੌਥੀ ਇੱਕ ਓੰਕਾਰ ਸਤਗੁਰ ਪ੍ਰਸਾਦ ਇਹ ਤਾਂ ਨਖਟ ਨਾਨਕ ਹੁਟੈ ਨਾ ਜਾਏ ਪੂਰਾ ਸਤਗੁਰ ਦਿਆ ਦਿਖਾਈ ਸਤਿਗੁਰੂ ਕੋ ਸਾਧ ਬਲ ਜਾਈ ਗੁਰ ਕਿਰਪਾ ਤੇ ਹਰ ਮੰਨ ਵਸਾਈ ਇਹ ਤਨ ਖੁੱਟ ਨਾਨਕ ਕਟੇ ਨਾ ਜਾਈ ਪੂਰਾ ਸਤਿਗੁਰ ਦੀ ਆ ਦਿਖਾਏ ਆਪਣੇ ਸਤਿਗੁਰ ਕੋ ਸਾਧ ਬਲ ਜਾਈ ਗੁਰ ਕਿਰਪਾ ਤੇ ਹਰ ਮਨ ਵਸਾਈ ਸੇ ਤਰਵੰਤ ਹਰ ਨਾਮ ਲਿਵ ਲਾਈ ਗੁਰ ਪੂਰਾ ਹਰ ਧਨ ਪਰਗਾਸਿਆ ਹਰ ਕਿਰਪਾ ਤੇ ਵਸੈ ਬਣ ਆਈ ਰਹਾਉ ਆਵ ਗੁਣ ਕਾਟ ਗੁਣ ਰਦਸਮਾਈ ਸਭਾਈ ਪੂਰੇ ਗੁਰ ਕੀ ਸਾਚੀ ਬਾਣੀ ਸੁਖ ਬਾਣੀ ਅੰਤਰ ਸਹਿਜ ਸਮਾਣੀ ਏਕ ਅਚਰਜ ਜਨ ਦੇਖੋ ਭਾਈ ਦੁਗਦਾ ਮਰ ਹਰ ਮੰਨ ਵਸਾਈ ਕਾਇਆ ਜਾਏ ਗੁਰਪ੍ਰਸਾਦ ਵਸੈ ਮਨ ਆਈ ਸਭ ਮੈਂ ਵਸੈ ਪ੍ਰਭ ਇੱਕੋ ਸੁਏ ਗੁਰਮਤੀ ਘਟ ਪ੍ਰਗਟ ਹੋਏ ਸਜੇ ਜਿ ਪ੍ਰਭ ਧਾਨ ਪਛਾ ਨਾਨਕ ਨਾਮ ਮਿਲੈ ਮਨ ਮੰਨਿਆ ਸਭ ਮੈਂ ਵਸੈ ਪ੍ਰਭ ਏਕੋ ਸੋਏ ਗੁਰਮਤੀ ਘਟ ਪ੍ਰਗਟ ਹੋਏ ਸਹਜੇ ਜਿਨ ਪ੍ਰਭ ਜਾਣ ਪਛਾਣਿਆ ਨਾਨਕ ਨਾਮ ਵਾਹਿਗੁਰੂ ਦੀ ਕਿਰਪਾ ਤੇ